ਕੁੜੇ ਤੇਰੀ ਸਾਦਗੀ ਪੰਜਾਬ ਲੱਗੀ।
ਤੁਹਾਡੀ ਭੈਣ ਨੂੰ ਦੀਦੀ ਆਖਾਂ, ਆਹ ਗਾਣੇ ਤੇ ਹਰ ਲੰਡੀ ਬੁੱਚੀ ਕੁੱਤੀ ਨੇ ਰੀਲ ਬਣਾਉਣਾ ਸ਼ੁਰੂ ਕਰਤਾ। ਮਤਲਬ ਲਿਰਿਕਸ ਜਾਂਦੇ ਆ ਨਾਰਥ ਨੂੰ ਮੀਨਿੰਗ।
ਪੂਰੇ ਖੜੀ ਤਾਂ ਵੀ ਮੈਨੂੰ ਖਾਬ ਲੱਗੀ ਜਾਵੇ।
ਉਹ ਜੇ ਇਹ ਖਾਬ ਆ ਤਾਂ ਡਰਾਵਣੇ ਸੁਪਨੇ ਕਿੱਦਾਂ ਦੇ ਹੁੰਦੇ ਹੋਊਗੇ? ਪਤੰਦਰ ਦੇ ਗਰਦਨ ਤੋਂ ਥੱਲੇ ਇੱਕ ਵੀ ਬਾਲ ਨਹੀਂ ਰੱਖਿਆ ਤੇ ਮੂੰਹ ਤੇ ਦਾੜ੍ਹੀ ਐ ਰੱਖੀ ਐ ਜਿੱਦਾਂ L G B T Q ਵਾਲਿਆਂ ਦਾ ਸ਼ਾਹਿਦ ਕਪੂਰ ਹੁੰਦਾ। ਉਹ ਭਰਾਵਾ, ਇੱਕ ਪਾਸੇ ਹੋ ਜਾ, ਗੱਭੇ ਲਟਕਣ ਦਾ ਬੜਾ ਹੀ ਸ਼ੌਂਕ ਆ ਤੁਹਾਨੂੰ। ਹੁਣ ਤਾਂ ਫਿਲਮ 'ਚ ਵੀ ਦਸ ਕੁ ਸਕਿੰਟ ਦਾ ਰੋਲ ਆ ਗਿਆ, ਇਹਨੇ ਹੋਰ ਚਾਪੜ ਜਾਣਾ। ਮੈਂ ਜਿੱਥੇ ਨੇ ਵੀ ਅੱਧੇ ਮੋਹਾਲੀ ਨਾਲੇ ਦਾ ਟੋਚਨ ਚੱਲਦਾ ਹੋਣਾ। ਘੁੱਗੀ ਲੁੱਚੀ ਆ ਤੇ ਬਦਨਾਮ ਐਵੇਂ ਕਾਮਾਂ ਨੂੰ ਕਰੀ ਜਾਂਦੇ ਨੇ। ਇਹ ਹੁਣ ਆਪ ਹੀ ਕੇਅਰਾਂ ਦੂਜੀਆਂ ਭਾਲਦੀ ਆ। ਤੂੰ ਸਿੱਧਾ ਕਹਿ ਦੇ, ਥਾਂ ਥਾਂ ਮੂੰਹ ਮਾਰੂ, ਮੋਢੇ ਤੇ ਬੰਦੂਕ ਬੋਲੀਆਂ ਪਾਉਂਦੀ ਆ ਤੇ ਘੱਗੇ 'ਚ ਲੱਲੇ ਦੋ ਜਵਾਕਾਂ ਦੀ ਮੰਮੀ ਲੱਗਦੀ ਆ। ਤੇਰਾ ਇੰਨਾ ਹੁਸਨ ਤਾਂ ਸਾਡੇ ਪਿੰਡ ਸਾਡੀ ਖੱਟੀ ਦੇ ਵੀ ਹੁੰਦਾ ਸੀ। ਤੂਤੀ 'ਚ ਖਾਸੇ ਤੂਤੇ ਆਉਂਦੇ ਰਹੇ ਨੇ, ਤੂਤੀ ਦਾ ਚਿੜੀਆ ਘਰ ਬਣਿਆ ਪਿਆ। ਉਦੋਂ ਤਾਂ ਅੰਦਰ ਕੀੜਾ ਚਲਮਲ ਚਲਮਲ ਕਰਦਾ ਹੁੰਦਾ, ਉਦੋਂ ਤਾਂ ਭੱਜ ਭੱਜ ਜਾਂਦੀਆਂ ਫਲੈਟਾਂ ਵੱਲ ਨੂੰ।
ਮਸ਼ਹੂਰ ਹੋਣ ਲਈ ਲੀੜੇ ਲਾਹੁੰਦੀਆਂ ਫਿਰਦੀਆਂ ਨੇ, ਲੱਗ ਗਏ ਹੱਥ ਕੰਨਾਂ ਨੂੰ, ਰੱਬਾ ਕਲਯੁਗ ਕੈਸੀ ਪਾਈ ਮਾਰ।